ਓ ਯਾਰ 1 ਮਿੰਟ ਵੀਰੇ ਬੈਠ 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 ਹੁਣ ਤੇਰੇ ਕਰਕੇ ਆਪਣਾ ਭਾਈ ਛੱਡਤਾ ਸੀ ਔਰ ਇਸਤੇ ਜ਼ਿਆਦਾ ਕੀ ਕਰ ਸਕਦਾ ਬੈਹ ਜੋ ਨਹੀਂ ਮੁੱਖ ਮੰਤਰੀ ਬਣ ਕੇ ਦੇਖਣ ਲੱਗ ਜਾਂਦੇ ਇੱਕ ਦੂਜੇ ਨੂੰ ਤੇ ਫਿਰ ਸੋਚ ਲੱਜ ਜਾਂਦੇ ਯਾਰ ਇਹਦੀ ਫੋਟੋ ਨਾ ਲੱਗ ਜਵੇ ਇਹਦੀ ਫੋਟੋ ਵਿੱਚ ਤੇ ਕੱਢ ਦੋ ਇਹ ਕਰ ਲੋ ਉਹ ਕਰ ਲੋ ਹੁਣ ਰਾਜਾ ਬੜਿੰਗਜੀ ਬੋਲ ਰਹੇ ਸੀ ਕਿ ਐਸੀ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੋਕੇ ਲੈ ਕੇ ਜਾਵਾਂਗੇ ਜੇ ਇਕੱਠੇ ਪਿਛਲੀ ਵਾਰ ਹੁੰਦੇ ਤਾਂ ਪਿਛਲੀ ਵਾਰ ਇਹ ਨਹੀਂ ਸੀ ਜਾਣੀ ਆਪਣੀ ਤਾਂ ਪਾਰਟੀ ਉਹ ਜਿਹੜਾ ਕੋ ਸਵੇਰੇ ਕਰਨਾ ਦਾ ਦੁਪਹਿਰ ਤੇ ਬਾਅਦ ਹੋਰ ਬਿਆਰ ਆ ਜਾਂਦਾ ਸੀ ਯਾਰ ਇੱਕ ਮਿੰਟ ਵੀਰੇ ਬੈਠ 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 ਹੁਣ ਤੇਰੇ ਕਰਕੇ ਆਪਣਾ ਭਾਈ ਛੱਡਤਾ ਸੀ ਹੋਰ ਰਿਸ਼ਤੇ ਜਿਆਦਾ ਕੀ ਕਰ ਸਕਦਾ ਬਹਿ ਜਾ ਗਾ ਲਿਆ ਹੈ ਕਿ ਜੇ ਵਰਕਰ ਇਕੱਠੇ ਦਾ ਲੀਡਰ ਵੀ ਇਕੱਠੇ ਹੋ ਜਾਣ ਤਾਂ ਕਾਂਗਰਸ ਪਾਰਟੀ ਕਿਤੇ ਜਾਏ ਨਹੀਂ ਸਕਦੀ ਬੇਰਕਾ ਸਾਹਿਬ ਮੇਰੇ ਵੱਡੇ ਭਰਾ ਹੈ ਇਹਨਾਂ ਦੇ ਨਹੀਂ ਮੈਨੂੰ ਸਮਝ ਆਈ ਕਾ ਛੱਡ ਕੇ ਚਲੇ ਗਈ ਸੀ ਉਹ ਇਨਾਨੇ ਮੈਨੂੰ ਐਮਸੀ ਹੁੰਦੇ ਹੋਏ ਐਮਪੀ ਦੀ ਟਿਕਟ ਦਾ ਉਮੀਦਵਾਰ ਬਣਾ ਤਾ ਮੈਂ ਸੋਚ ਰਿਹਾ ਸੀ ਕਿ ਕਦੇ ਮੈਂ ਇਹਨਾਂ ਕੋਲਸ ਟਿਕਟ ਮੰਗਣ ਆਉਂਦਾ ਹੁੰਦਾ ਸੀ ਅਰੇ ਇਹਨਾਂ ਦੀ ਪਤਾ ਨਹੀਂ ਕੀ ਸੋਚ ਸੀਗੀ ਕਿ ਇੱਕ ਐਮਸੀ ਨੂੰ ਐਮਪੀ ਬਾਅਦ ਟਿਕਟ ਲੈਣ ਚਲੇਗੀ ਇਸੇ ਤਰ੍ਹਾਂ ਪੈਵੀ ਸਾਹਿਬ ਨੂੰ ਦੇਖ ਰਿਹਾ ਸੀ ਜੀਤਮਿੰਦਰ ਸਿੰਘ ਜੀ ਨੂੰ ਕੈਪਟਨ ਅਮਨਿੰਦਰ ਸਿੰਘ ਜੀ ਨੂੰ ਬਿਨਾਂ ਹੁੰਦਾ ਸੀ ਤਾਂ ਕਈ ਵਾਰ ਇਹਨਾਂ ਨੂੰ ਬੇਨਤੀ ਕਰਨੀ ਪੈਂਦੀ ਸੀ ਯਾਰ ਮੈਨੂੰ ਬੁਲਾ ਦੇ ਉਹਨਾਂ ਨੂੰ ਮੈਂ ਵੀ ਟਿਕਟ ਮੰਗਦਾ ਤਾਂ ਕਈ ਵਾਰ ਇਹਨਾਂ ਦੇ ਨਾਲ ਮਿਲ ਕੇ ਕੈਪਟਨ ਸਾਹਿਬ ਨੂੰ ਮਿਲਿਆ ਕਈ ਵਾਰ ਮੈਨੂੰ ਟਿਕਟ ਨਹੀਂ ਮਿਲੀ ਤੇ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਇਹ ਵੀ ਮੇਰੇ ਨਾਲ ਹੀ ਸੰਘਰਸ਼ ਕਰਦੇ ਸੀ ਨਾਲ ਦੇ ਹਲਕੇ ਦੇ ਵਿੱਚ ਮੈਂ ਵੀ ਖਰੜ ਤੋਂ ਐਮ ਸੀ ਸੀ ਪ੍ਰਧਾਨ ਬਣ ਗਿਆ ਉੱਥੇ ਮੇਰੀ ਪ੍ਰਧਾਨਗੀ ਦੀ ਲੜਾਈ ਹੁੰਦੀ ਸੀ ਇਹਨਾਂ ਦੀ ਐਮ ਐਲ ਏ ਦੀ ਹੁੰਦੀ ਸੀ ਇਹ ਵੀ ਸਾਡੇ ਮਹਾਰਤੀ ਯਾਰ ਮੇਨ ਯੋਦੇ ਏ ਸੀਰੀਏ ਦੇ ਕਾਂਗਰਸ ਦੇ ਤੇ ਬੜੀ ਮਦਦ ਔਰ ਮਿਹਨਤ ਇਹਨਾਂ ਨੇ ਆਪਣੇ ਆਪ ਨੂੰ ਬਿਲਡ ਕਰਨ ਵਾਸਤੇ ਕੀਤੀ ਦਿੱਕਤਾਂ ਆਉਂਦੀਆਂ ਐ ਮੂਰੇ ਸੰਘਰਸ਼ ਵੀ ਆਉਂਦੇ ਐ ਤੇ ਲੇਕਿਨ ਇਹ ਹਮੇਸ਼ਾ اٹਲ ਰਹਿ ਕੇ ਲੜਾਈ ਲੜਦੇ ਰਹੇ ਬੇਰਕਾ ਸਾਹਿਬ ਮੇਰੇ ਵੱਡੇ ਭਰਾ ਐ ਇਹਨਾਂ ਦੇ ਨੇ ਮੈਨੂੰ ਸਮਝਾਈ ਕਾਹਦੇ ਛੱਡ ਕੇ ਚਲੇ ਗਏ ਸੀ ਉਹ ਤਾਰਨੇ ਨਹੀਂ ਸੀਗਾ ਨਾ ਬਲਬੀਰ ਸਿੰਘ ਸਿੱਧੂ ਦਾ ਨਾਂ ਇਹਨਾਂ ਦਾ ਤਾਂ ਮੈਂ ਕਈ ਵਾਰ ਇਹਨਾਂ ਤੋਂ ਪੁੱਛਿਆ ਵੀ ਪਰ ਇਹ ਹੈ ਕਿ ਕੋਈ ਗੱਲ ਹੋ ਜਵੇ ਮੈਨੂੰ ਨਹੀਂ ਕਰੇ ਕੋਈ ਸ਼ੈ ਉਹ ਇਹਨਾਂ ਨਾਲ ਪੁੱਛਿਆ ਇਹਨਾਂ ਨਾਲ ਗੱਲ ਚੱਲੀ ਤੁਹਾਡੇ ਨਾਲ ਚੱਲੀ ਨਹੀਂ ਲੇਕਿਨ ਇਹ ਹੈ ਕਿ ਕੋਈ ਗੱਲ ਹੋ ਜਵੇ ਭੇਰ ਕਸਾ ਉਹਦਾ ਪਹਿਲਾ ਬਿਆਨ ਆਏ ਜਾਣਾ ਕਾਂਗਰਸ ਵੱਲੋਂ ਬੜਾ ਘਾਟਾ ਮਹਿਸੂਸ ਹੋਇਆ ਬਲਬੀਰ ਸਿੰਘ ਸਿੱਧੂ ਦਾ ਸਾਨੂੰ ਰੋਪੜ ਜ਼ਿਲ੍ਹੇ 'ਚ ਖਾਸ ਮੇਰੇ ਆਪਣੇ ਹਲਕੇ 'ਚ ਬੜਾ ਨੁਕਸਾਨ ਹੋ ਗਿਆ ਸੀ ਕਿੰਨੇ ਹੀ ਬੰਦੇ ਸੋਚਾਂ 'ਚ ਪੈ ਗਏ ਸੀ ਹੁਣ ਕਰੀਏ ਦਾ ਕੀ ਕਰੀਏ ਕਿਧਰ ਨੂੰ ਜਾਈਏ ਨਾ ਬਲਬੀਰ ਸਿੰਘ ਸਿੱਧੂ ਨੂੰ ਛੱਡ ਸਕਦੇ ਨਾ ਅਸੀਂ ਭਾਜਪਾ 'ਚ ਜਾ ਸਕਦੇ ਦਿੱਕਤ ਆਈ ਹੋਈ ਸੀ ਇਹ ਪੂਰੇ ਪੰਜਾਬ ਦੇ ਵਰਕਰ ਨੂੰ ਆ ਗਈ ਸੀ ਚਾਹੇ ਉਹ ਕਾਂਗਰਸ ਸਾਹਿਬ ਦਾ ਹਲਕਾ ਹੈ ਲੇਕਿਨ ਜਿਹੜੇ ਤੁਸੀਂ ਵਰਕਰ ਹੈ ਕਾਂਗਰਸ ਪਾਰਟੀ ਦੇ ਮੈਂ ਕੱਲ ਬਲਬੀਰ ਸਿੰਘ ਸਿੱਧੂ ਦਾ ਬਿਆਨ ਸੁਣਿਆ ਇਹ ਕਹਿੰਦੇ ਵੀ ਲੋਕ ਸਾਨੂੰ ਸਾਹਮਣੇ ਇਹੀ ਤਾਂ ਜਾਂਦੇ ਸੀ ਲੇਕਿਨ ਕਿਸੇ ਦਾ ਮਨ ਨਹੀਂ ਸੀ ਭਿਜਦਾ ਅਸਲ ਦੇ ਵਿੱਚ ਤੁਸੀਂ ਵਰਕਰੋ ਜਿਹੜੇ ਇਹਨਾਂ ਸਾਰੇ ਲੀਡਰਾਂ ਨੂੰ ਫਿਰ ਕਾਂਗਰਸ ਚ ਮੋੜ ਕੇ ਲਿਆਏ ਹੋ ਇਹ ਕਾਂਗਰਸ ਪਾਰਟੀ ਦੇ ਵਰਕਰ ਦੀ ਇੱਕ ਬਲਖਣਤਾ ਹੈ ਕਾਂਗਰਸ ਪਾਰਟੀ ਦਾ ਵਰਕਰ ਹੈ ਕਾਂਗਰਸ ਨੂੰ ਜਿਤਾਉਂਦਾ ਹੈ ਜਿਹੜੇ ਅਸੀਂ ਲੀਡਰ ਸਟੇਜ ਪਰ ਬੈਠੇ ਆਈ ਤਾਂ ਪਹਿਲੇ ਮੁੱਖ ਮੰਤਰੀ ਬਣ ਕੇ ਦੇਖਣ ਲੱਗ ਜਾਂਦੇ ਇੱਕ ਦੂਜੇ ਨੂੰ ਤੇ ਫਿਰ ਸੋਚ ਲੱਗ ਜਾਂਦੇ ਯਾਰ ਇਹਦੀ ਫੋਟੋ ਨਾ ਲੱਗ ਜਵੇ ਇਹਦੀ ਫੋਟੋ ਵਿੱਚ ਤੇ ਕੱਢ ਦੋ ਇਹ ਕਰ ਲੋ ਉਹ ਕਰ ਲੋ ਲੇਕਿਨ ਵਰਕਰ ਹੈ ਜਿਹੜਾ ਕਾਂਗਰਸ ਖੜਾ ਰਹਿੰਦਾ ਹੁਣ ਰਾਜਾ ਬੜਿੰਗਜੀ ਬੋਲ ਰਹੇ ਸੀ ਕਿ ਆਈਸੀ ਸਾਰੇ ਜਣੇ ਇਕੱਠੇ ਹੋ ਕੇ ਕਾਂਗਰਸ ਨੋਗੇ ਲੈ ਕੇ ਜਾਵਾਂਗੇ ਜੇ ਇਕੱਠੇ ਪਿਛਲੀ ਵਾਰ ਹੁੰਦੇ ਤਾਂ ਪਿਛਲੀ ਵਾਰ ਇਹ ਨਹੀਂ ਸੀ ਜਾਣੀ ਆਪਣੀ ਤਾਂ ਪਾਰਟੀ ਉਹ ਜਿਹੜਾ ਕੋ ਸਵੇਰੇ ਕਰਨਾ ਦੇਣਾ ਦੁਪਹਿਰ ਤੇ ਬਾਅਦ ਹੋਰ ਬਿਆਹ ਆ ਜਾਂਦਾ ਸੀ ਯਾਰ ਇੱਕ ਮਿੰਟ ਵੀਰੇ ਬੈਠ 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 ਹੁਣ ਤੇਰੇ ਕਰਕੇ ਆਪਣਾ ਭਾਈ ਛੱਡਤਾ ਸੀ ਹੋਰ ਇਸ ਤੋਂ ਜ਼ਿਆਦਾ ਕੀ ਕਰ ਸਕਦਾ ਬਹਿ ਜਾਓ ਘਾਲੇ ਹੈ ਕਿ ਜੇ ਵਰਕਰ ਇਕੱਠੇ ਦਾ ਲੀਡਰ ਇਕੱਠੇ ਹੋ ਜਾਣ ਤਾਂ ਕਾਂਗਰਸ ਪਾਰਟੀ ਕਿਤੇ ਜਾਏ ਨਹੀਂ ਸਕਦੀ ਲੇਕਿਨ ਅੱਜ ਜਿਹੜੀ ਇੱਥੇ ਇਕੱਠ ਹੋਇਆ ਹੈ ਜਿਹੜੇ ਬੰਦੇ ਆਏ ਆ ਇਹ ਪਹਿਲਾਂ ਤੋਂ ਕਾਂਗਰਸ ਪਾਰਟੀ ਦੀ ਲੀਡ ਦੀ ਹੱਡੀ ਹੈ ਇਹ ਬੰਦਿਆਂ ਦੇ ਆਉਣ ਨਾਲ ਅੱਜ ਫੇਰ ਕਾਂਗਰਸ ਹੋਰ ਤਕੜੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਹੋਏਗੀ ਤੇ ਬਿਨਾ ਕੁਝ ਕਰੇ ਇਹਨਾਂ ਨੇ ਕੁਝ ਨਹੀਂ ਕਰਿਆ ਲੇਕਿਨ ਬੀਜੇਪੀ ਦੇ ਸਮਝ ਲਓ ਵੀ ਸੱਪ ਸੁੰਗ ਗਿਆ ਉਹ ਘਰ ਬੈਠੇ ਇਹਨਾਂ ਦੇ ਬਿਨਾ ਕੁਝ ਕਰੇ ਐ ਹੋ ਗਿਆ ਵੀ ਬੀਜੇਪੀ ਤਾਂ ਕੁਝ ਹੈ ਹੀ ਨਹੀਂ ਪੰਜਾਬ 'ਚ ਕਦੇ ਬੀਜੇਪੀ ਆ ਨਹੀਂ ਸਕਦੀ ਇਹ ਬੰਦੇ ਜਿਹੜੇ ਗਏ ਸੀ ਉਧਰ ਦੇਖ ਕੇ ਸਭ ਕੁਝ ਆ ਕੇ ਵਾਪਸ ਇਹ ਬੀਜੇਪੀ ਦੀ ਕੋਈ ਗੱਲ ਨਹੀਂ ਪੈ ਵੀ ਵਰਗੇ ਬੜੇ ਲੀਡਰ ਕਾ ਅਕਾਲੀ ਦਲ ਨੂੰ ਛੱਡਿਆ ਏ ਇਹਦਾ ਮਤਲਬ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਆਧਾਰ ਨਹੀਂ ਰਿਹਾ ਇਹਦਾ ਮਤਲਬ ਬੀਜੇਪੀ ਨੂੰ ਪੰਜਾਬ ਦੇ ਲੋਕ ਨਹੀਂ ਮੰਨਦੇ ਤੇ ਕਦੇ ਅੱਗੇ ਨਹੀਂ ਲਿਆ ਸਕਦੇ ਇਸ ਕਰਕੇ ਅੱਜ ਹੁਣ ਚਾਹੇ ਜਿੱਦਿਆਂ ਮਾਰ ਹੀ ਮਾਰ ਜਾਣ ਉਹਨਾਂ ਨੇ ਵੀ ਗਲਤੀ ਕਰ ਲਈ ਸਾਡੇ ਪਾਸ ਤੇ ਲਿਆ ਹੋਇਆ ਮਾਲ ਇਹ ਤੇ ਪ੍ਰਧਾਨ ਬਣਾ ਲਿਆ ਉਹਨਾਂ ਦਾ ਵਰਕਰੇ ਨਹੀਂ ਤੁਰਦਾ ਉਹ ਕਹਿੰਦੇ ਯਾਰ ਅੱਤਵਾਦ ਚ ਗੋਲੀਆਂ ਦੇ ਸਾਹਮਣੇ ਐਸੀ ਕਰਿਆ ਪ੍ਰਧਾਨ ਕੋਈ ਹੁਣ ਕਾਂਗਰਸ ਚ ਲਿਆਂਦਾ ਤੁਸੀਂ ਬੀਜੇਪੀ ਵਾਲੇ ਤੁਰਨੋਂ ਤਿਆਰ ਨਹੀਂ ਕੋਈ ਇਸ ਕਰਕੇ ਅੱਜ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬਹੁਤ ਤਗੜੀ ਹੈ ਹਮੇਸ਼ਾ ਹੀ ਤਗੜੀ ਰਹੀ ਹੈ ਐਸੀ ਆਪਾਂ ਇਕੱਠੇ ਹੋ ਕੇ ਚੱਲ ਪਈਏ ਤੇ ਖਾਸੌਰਤੇ ਕਾਂਗਰਸ ਪਾਰਟੀ ਦਾ ਵਰਕਰ ਤਕੜਾ ਹੈ ਵਰਕਰ ਜਿਸ ਤਰੀਕੇ ਦੇ ਨਾਲ ਅੱਜ ਚੱਲ ਰਿਹਾ ਹੈ ਜਲੰਧਰ ਦੇ ਵਿੱਚ ਵਰਕਰ ਦੀ ਕੋਈ ਕਮੀ ਨਹੀਂ ਸੀ ਵਰਕਰ ਨੇ ਪੂਰੀ ਮਿਹਨਤ ਕੀਤੀ ਕਿ ਅਸੀਂ ਜਿੱਤਦੇ ਸੀ ਕੁਝ ਲੀਡਰਾਂ ਨੇ ਵੀ ਖਰਾਬ ਕਰਿਆ ਤੇ ਨਾਲ-ਨਾਲ ਸਰਕਾਰ ਨੇ ਧੱਕਾ ਕਰਿਆ ਨਹੀਂ ਅਸੀਂ ਜਿੱਤਦੇ ਸੀ